ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਾਹਿਬ ਫਰੀਦਕੋਟ ਨਵਜੋਤ ਕੌਰ ਦੀ ਅਗਵਾਈ 'ਚ ਫਰੀਦਕੋਟ 'ਚ ਨੈਸ਼ਨਲ ਲੋਕ ਅਦਾਲਤ ਦਾ ਲੋਕਾਂ ਨੂੰ ਮਿਲਿਆ ਵੱਡਾ ਫਾਇਦਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਨੈਸ਼ਨਲ ਲੋਕ ਅਦਾਲਤ ਤੋਂ ਕੀ ਕੀ ਫਾਇਦੇ ਮਿਲਦੇ ਹਨ, ਇਹ ਵੀ ਦੱਸਿਆ।
ਸੈਂਟਰਲ ਬੈਂਕ 'ਚ ਦੇਖੋ ਤੁਸੀਂ।
ਇਹ ਮੈਡਮ, ਮੈਨੇਜਰ ਦਾ ਨੰਬਰ ਮਿਲ ਗਿਆ ਜੀ।
ਹਾਂਜੀ ਮੈਮ, ਇਹਦੇ 'ਚ ਨਾ O D S I ਹੈ, bank to bank ਹਾਂਜੀ।
ਹਾਂ one time Settlement, okay, scheme. ਹਾਂ, ਤੇ ਜੱਜ ਜਜਬੀਰ ਸਿੰਘ ਵੱਲੋਂ ਕੌਣ ਹੈ?
ਉਹਦਾ ਫਿਰ
ਮੈਂ ਬੈਠਾ ਸੀ।
ਹਾਂਜੀ, ਤੇ ਫਿਰ ਅ, ਕੀ ਪਾਰਟੀ?
ਮੈਂ ਨਵਜੋਤ ਕੌਰ, ਡਿਸਟ੍ਰਿਕਟ ਐਂਡ ਸੈਸ਼ਨਸ ਜੱਜ ਫਰੀਦਕੋਟ, ਆਪ ਸਾਰਿਆਂ ਦਾ ਇਸ ਸਾਲ ਦੀ ਤੀਸਰੀ ਨੈਸ਼ਨਲ ਲੋਕ ਅਦਾਲਤ ਵਿੱਚ ਆਪ ਦਾ ਸਵਾਗਤ ਕਰਦੀ ਹਾਂ। ਜਿਸ ਤਰ੍ਹਾਂ ਕਿ ਆਪਾਂ ਨੂੰ ਪਹਿ- ਪਹਿਲਾਂ ਵੀ ਦੱਸਿਆ ਗਿਆ ਹੈ ਕਿ ਇਹ ਲੋਕ ਅਦਾਲਤ ਜਿਹੜੀਆਂ ਨੇ, ਪੂਰੇ ਇੰਡੀਆ ਦੇ ਵਿੱਚ Honourable Supreme Court of India ਦੀ ਸਰਪ੍ਰਸਤੀ ਅਤੇ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀ ਰਹਿਨੁਮਾਈ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਲਗਾਈ ਜਾਂਦੀਆਂ ਹਨ। ਪਿਛਲੀ ਨੈਸ਼ਨਲ ਲੋਕ ਅਦਾਲਤ ਅਸੀਂ ਫਰੀਦਕੋਟ ਸੈਸ਼ਨਸ ਡਿਵੀਜ਼ਨ ਦੇ ਵਿੱਚ ਸੈਪਟੈਂਬਰ ਦੇ ਮਹੀਨੇ ਵਿੱਚ ਲਗਾਈ ਸੀ ਤੇ ਮੈਂ ਆਪ ਸਾਰਿਆਂ ਨੂੰ ਦੱਸਣਾ ਚਾਹਾਂਗੀ ਕਿ ਪਿਛਲੀ ਨੈਸ਼ਨਲ ਲੋਕ ਅਦਾਲਤ ਵਿੱਚ ਪੰਜ ਹਜ਼ਾਰ ਛੇ ਸੌ ਸਤਾਈ ਕੇਸਸ ਅਸੀਂ ਟੇਕ ਅਪ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਹਜ਼ਾਰ ਚਾਰ ਸੌ ਚਾਰ ਕੇਸਸ ਦਾ ਦੇ ਵਿੱਚ ਸਮਝੌਤੇ ਕਰਾਏ ਗਏ ਤੇ ਸ਼ਾਂਤੀਪੂਰਵਕ ਉਹਨਾਂ ਦੇ ਫੈਸਲੇ ਕੀਤੇ ਗਏ ਤੇ ਜੋ ਅਮਾਉਂਟ ਇਹਨਾਂ ਲੋਕ ਅਦਾਲਤ ਪਿਛਲੀ ਲੋਕ ਅਦਾਲਤ ਦੇ ਵਿੱਚ ਸੈਟਲ ਕੀਤਾ ਗਿਆ ਸੀ, ਉਹ ਤੇਰਾਂ ਕਰੋੜ ਤੋਂ ਵੀ ਜ਼ਿਆਦਾ ਸੀਗਾ। ਉਸੇ ਤਰੀਕੇ ਦੇ ਨਾਲ ਅੱਜ ਦੀ ਲੋਕ ਅਦਾਲਤ ਦੇ ਵਿੱਚ ਸਾਡੀਆਂ ਵੱਖ-ਵੱਖ ਲੋਕ ਅਦਾਲਤਾਂ, ਜੋ ਕਿ ਕੁੱਲ ਨੌਂ ਬੈਂਚਸ ਲਗਾਏ ਜਾਣਗੇ, ਉਹਨਾਂ ਦੇ ਵਿੱਚ ਛੇ ਹਜ਼ਾਰ ਸੱਤ ਸੌ ਸਤੱਤਰ ਕੇਸਸ ਅਸੀਂ ਟੇਕ ਅਪ ਕਰਾਂਗੇ ਤੇ ਉਮੀਦ ਹੈ ਕਿ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਕੇਸਸ ਦੇ ਵਿੱਚ ਸ਼ਾਂਤੀਪੂਰਵਕ ਲੋਕ ਆਪਣੇ ਫੈਸਲੇ ਕਰ ਲੈਣਗੇ। ਇੱਕ ਗੱਲ ਹੋਰ ਜਿਹੜੀ ਕਿ ਮੈਂ ਦੱਸਣਾ ਚਾਹ ਰਹੀ ਹਾਂ ਕਿ ਸਾਡੀ ਜਿਹੜੀ ਫੈਮਿਲੀ ਕੋਰਟ ਹੈ ਫਰੀਦਕੋਟ, ਉਹ ਵਾਲੀ ਫੈਮਿਲੀ ਕੋਰਟ ਕੁਝ ਐਸੇ ਫੈਸਲੇ ਕਰਨ ਜਾ ਰਹੀ ਹੈ ਲੋਕ ਅਦਾਲਤ ਦੇ ਵਿੱਚ ਜਿਹੜੇ ਕਿ ਪੰਜ ਸਾਲ ਤੋਂ ਵੀ ਜ਼ਿਆਦਾ ਪੁਰਾਣੇ ਨੇ। ਫੈਮਿਲੀ ਡਿਸਪਿਊਟਸ ਨੂੰ ਲੈ ਕੇ ਲੋਕ ਪੰਜ ਸਾਲਾਂ ਤੋਂ ਵੀ ਜ਼ਿਆਦਾ ਪੁਰਾਣੇ ਟਾਈਮ ਤੋਂ ਆਪਸ ਦੇ ਵਿੱਚ ਝਗੜ ਰਹੇ ਹਨ ਤੇ ਉਮੀਦ ਹੈ ਕਿ ਉਹ ਫੈਸਲੇ ਅੱਜ ਹੋ ਜਾਣਗੇ। ਤੇ ਉਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਮੈਮ ਦਮਨਦੀਪ ਕਮਲ ਹੀਰਾ ਦੀ ਅਦਾਲਤ ਹੈ, ਜੋ ਕਿ ਚੈੱਕ ਬਾਊਂਸਿੰਗ ਕੇਸਿਸ ਦੇ ਨਾਲ ਡੀਲ ਕਰਦੀ ਹੈ। ਉਹਨਾਂ ਨੇ ਵੀ ਅੱਜ ਲੋਕ ਅਦਾਲਤ ਦੇ ਵਿੱਚ ਇੱਕ ਫੈਸਲਾ ਕਰਨ ਜਾ ਰਹੇ ਹਨ, ਜਿੱਥੇ ਕਿ ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਾਈਲ ਕੀਤਾ ਗਿਆ ਸੀਗਾ। ਸੋ ਇਸੇ ਤਰੀਕੇ ਦੇ ਨਾਲ ਜਿੰਨੇ ਵੀ ਨਾਈਨ ਬੈਂਚਸ ਅਸੀਂ ਅੱਜ ਲਗਾਉਣ ਜਾ ਰਹੇ ਹਾਂ, ਕਾਫੀ ਪੁਰਾਣੇ ਫੈਸਲੇ ਉਹਨਾਂ ਦੇ ਵਿੱਚ ਹੋਣ ਜਾ ਰਹੇ ਨੇ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਸ਼ਾਂਤੀਪੂਰਵਕ ਇਹ ਫੈਸਲੇ ਹੋ ਰਹੇ ਨੇ। ਲੋਕ ਅਦਾਲਤ ਦੇ ਕੁਝ ਇੱਦਾਂ ਦੇ ਫਾਇਦੇ ਹਨ ਜਿਹੜੇ ਕਿ ਮੈਂ ਦੁਬਾਰਾ ਤੋਂ ਸਾਰਿਆਂ ਨੂੰ ਦੱਸਣਾ ਚਾਹਾਂਗੀ ਕਿ ਇਸ ਤੋਂ ਇਲਾਵਾ ਕਿ ਪਾਰਟੀਆਂ ਜਿਹੜੀਆਂ ਨੇ ਸ਼ਾਂਤੀਪੂਰਵਕ ਆਪਣੇ ਫੈਸਲੇ ਕਰਦੇ ਹਨ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਫੈਸਲੇ ਹਮੇਸ਼ਾ ਦੇ ਲਈ ਫਾਈਨਲ ਹੁੰਦੇ ਹਨ, ਜਿਸ ਤੋਂ ਭਾਵ ਇਹ ਹੈ ਕਿ ਲੋਕ ਅਦਾਲਤ ਦੇ ਫੈਸਲੇ ਦੇ ਖਿਲਾਫ ਕੋਈ ਵੀ ਪਾਰਟੀ ਅਪੀਲ ਵਿੱਚ ਨਹੀਂ ਜਾ ਸਕਦੀ। ਉਹ ਫੈਸਲੇ ਉਸੇ ਤਰੀਕੇ ਦੇ ਨਾਲ ਐਗਜ਼ੀਕਿਊਟੇਬਲ ਹੁੰਦੇ ਨੇ ਜਿਸ ਤਰੀਕੇ ਦੇ ਨਾਲ ਬਾਕੀ ਕੋਈ ਵੀ ਕੋਰਟ ਦਾ ਫੈਸਲਾ ਹੁੰਦਾ ਹੈ। ਕੋਰਟ ਫੀਸ ਲਗਾਈ ਗਈ ਰਿਫੰਡ ਕੀਤੀ ਜਾਂਦੀ ਹੈ। ਭਾਈਚਾਰਾ ਵੱਧਦਾ ਹੈ ਪਾਰਟੀਆਂ ਦੇ ਵਿੱਚ, ਲੋਕ ਆਪਣੇ ਹਰ ਤਰ੍ਹਾਂ ਦੇ ਮਨ ਮਿਟਾਵ ਮਿਟਾ ਕੇ ਤੇ ਘਰ ਨੂੰ ਜਾਂਦੇ ਹਨ। ਪੈਸਿਆਂ ਦਾ ਬਚਤ ਹੁੰਦੀ ਹੈ, ਟਾਈਮ ਦੀ ਬਚਤ ਹੁੰਦੀ ਹੈ, ਜਲਦੀ ਫੈਸਲੇ ਹੁੰਦੇ ਹਨ ਤੇ ਹਮੇਸ਼ਾ ਦੇ ਲਈ ਲੋਕ ਆਪਣੇ ਫੈਸਲਿਆਂ ਦਾ, ਆਪਣੇ ਡਿਸਪਿਊਟਸ ਦਾ ਫੈਸਲਾ ਕਰ ਲਿਆਂਦੇ ਹਨ। ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਵੱਧ ਤੋਂ ਵੱਧ ਅੱਗੇ ਆ ਕੇ ਸਾਡੀ ਲੋਕ ਅਦਾਲਤ ਦੇ ਵਿੱਚ ਹਿੱਸਾ ਲਓ, ਆਪਣੇ ਝਗੜਿਆਂ ਨੂੰ ਮੁਕਾਓ, ਸ਼ਾਂਤੀਪੂਰਵਕ ਮੁਕਾਓ ਤੇ ਆਰਾਮ ਨਾਲ ਘਰ ਜਾ ਕੇ ਸੁੱਖ ਦੀ ਨੀਂਦ ਸੌਂ। Thank you very much.
Ma'am, ਇਹ ਕੌਣ ਫੈਸਲਾ ਕਰ ਸਕਦਾ ਕਿ ਅਸੀਂ ਲੋਕ ਅਦਾਲਤ ਵਿੱਚ ਜਾਣਾ?
ਜਿਹੜੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਝਗੜੇ ਚੱਲ ਰਹੇ ਹੈ, ਪਹਿਲਾਂ ਤੋਂ ਚੱਲ ਰਹੇ ਹੈ ਜਾਂ ਕੋਈ ਨਵੇਂ ਝਗੜੇ ਨੇ, ਪਾਰਟੀਆਂ ਨੇ ਹੀ ਫੈਸਲਾ ਕਰਨਾ ਹੈ। ਉਹ ਕਿਸੇ ਵਕਤ ਵੀ ਕੋਰਟ ਦੇ ਵਿੱਚ ਆਪਣੀ ਦਰਖਾਸਤ ਦੇ ਕੇ ਕੋਰਟ ਨੂੰ ਗੁਜ਼ਾਰਿਸ਼ ਕਰ ਸਕਦੇ ਕਿ ਜੀ ਸਾਡਾ ਕੇਸ ਜਿਹੜਾ ਵਾ ਨੈਸ਼ਨਲ ਲੋਕ ਅਦਾਲਤ 'ਚ ਟੇਕ ਅਪ ਕੀਤਾ ਜਾਏ। ਇਸ ਤੋਂ ਇਲਾਵਾ ਹਰ ਅਦਾਲਤ ਜਿਹੜੀ ਹੈ ਹਮੇਸ਼ਾ ਹੀ ਲੋਕ ਅਦਾਲਤ ਦਾ ਰੂਪ ਧਾਰਨ ਕਰਕੇ ਰੱਖਦੀ ਹੈ। ਕੋਈ ਵੀ ਅਦਾਲਤ ਹੈ, ਉਹ ਹਮੇਸ਼ਾ ਦੇ ਲਈ ਇੱਕ ਲੋਕ ਅਦਾਲਤ ਵੀ ਹੈ ਨਾਲ ਦੀ ਨਾਲ, ਜਿਹਨੂੰ ਕਿ ਅਸੀਂ ਪ੍ਰੀ ਲੋਕ ਅਦਾਲਤ ਕਹਿੰਦੇ ਹਾਂ। ਸੋ ਪਾਰਟੀਆਂ ਕਿਸੇ ਵੀ ਵਕਤ ਕੋਰਟ ਨੂੰ ਆ ਕੇ ਕਹਿ ਸਕਦੀਆਂ ਨੇ ਕਿ ਜੀ ਅੱਜ ਸਾਡਾ ਕੇਸ ਜਿਹੜਾ ਵਾ ਸ਼ਾਂਤੀਪੂਰਵਕ ਇਹਦਾ ਫੈਸਲਾ ਕਰ ਦਿਓ, ਤੇ ਕਿਸੇ ਵਕਤ ਵੀ ਕੋਈ ਕੋਰਟ ਉਹਨੂੰ ਟੇਕ ਅਪ ਕਰ ਸਕਦੀ ਹੈ। ਤੇ ਜਿਹੜੀ ਨੈਸ਼ਨਲ ਲੋਕ ਅਦਾਲਤ ਹੈ, ਜਿਹੜੀ ਕਿ ਅਸੀਂ ਇੱਕ ਨਿਰਧਾਰਿਤ ਦਿਨ ਨੂੰ ਲਗਾਉਂਦੇ ਹਾਂ, ਉਹਦੇ ਵਿੱਚ ਉਹਦਾ ਸਿਰਫ ਇਹ ਇੱਕ ਵੱਧ ਫਾਇਦਾ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਜੋਸ਼ ਜ਼ਿਆਦਾ ਹੁੰਦਾ। ਕਈ ਵਾਰੀ ਇਹ ਹੁੰਦਾ ਹੈ ਕਿ ਲੋਕ ਪਹਿਲਾਂ ਨਹੀਂ ਵੀ ਆਪਣਾ ਫੈਸਲਾ ਕਰਾਉਣਾ ਚਾਹੁੰਦੇ, ਸ਼ਾਂਤੀਪੂਰਵਕ ਲੜਾਈ ਵਾਲੇ ਮੋਡ 'ਚ ਹੀ ਰਹਿੰਦੇ ਆ। ਉਸ ਦਿਨ ਜਿਹੜਾ ਕਿ ਨਿਰਧਾਰਿਤ ਦਿਨ ਹੈ, ਇੱਕਦਮ ਮਾਈਂਡ ਚੇਂਜ ਹੋ ਜਾਂਦਾ ਕਿ ਚਲੋ ਕੋਈ ਗੱਲ ਨਹੀਂ, ਅੱਜ ਅਸੀਂ ਆਪਣਾ ਫੈਸਲਾ ਕਰਵਾ ਕੇ ਦੇਖ ਲੈਂਦੇ, ਪੁੱਟ ਅਪ ਕਰਵਾ ਕੇ ਦੇਖ ਲੈਂਦੇ। ਔਰ ਬਹੁਤ ਕੇਸਸ ਦੇ ਵਿੱਚ ਇੱਦਾਂ ਹੁੰਦਾ ਕਿ ਇੱਕਦਮ ਹੀ ਚੇਂਜ ਆਫ ਮਾਈਂਡ ਹੋ ਜਾਂਦਾ, ਚੇਂਜ ਆਫ ਹਾਰਟ ਆਪਾਂ ਜਿਹਨੂੰ ਕਹਿੰਦੇ, ਤੇ ਸ਼ਾਂਤੀ ਦਾ ਇੱਕ ਵਾਰੀ ਫੀਲਿੰਗ ਆ ਜਾਂਦੀ ਹੈ ਤੇ ਹੋ ਜਾਂਦਾ।
ਜਿਹੜੇ ਅਸੀਂ ਬੈਂਚਸ ਬਣਾਉਣੇ ਆ ਜੀ, ਜੱਜਸ ਤੋਂ ਇਲਾਵਾ ਹੋਰ ਕੌਣ ਬੈਠਦਾ ਉਹਨਾਂ?
ਹਾਂਜੀ, ਹਾਂ, ਉਹਨਾਂ ਦੇ ਵਿੱਚ ਅਸੀਂ ਸਾਡੇ ਉਹਨਾਂ ਨੂੰ ਮੈਂਬਰਸ ਕਹਿੰਦੇ ਆ ਲੋਕ ਅਦਾਲਤ ਦੇ। ਉਹ ਵੀ ਅਸੀਂ ਐਡਵੋਕੇਟਸ ਦੇ ਵਿੱਚੋਂ ਦੀ ਤੇ ਹੋਰ ਜਿਹੜੇ ਅ, ਲੋਕ ਹੁੰਦੇ ਨੇ ਜਿਨ੍ਹਾਂ ਦਾ ਅ, ਅ, ਕਿਸੇ ਵੀ ਤਰ੍ਹਾਂ ਦੀ ਕਿਸੇ ਅਹੁਦੇ ਤੇ ਹੋਣ, ਭਾਵੇਂ ਕੋਈ ਟੀਚਰਸ ਹੋਣ, ਭਾਵੇਂ ਕੁਝ ਹੋਣ, ਜਿਨ੍ਹਾਂ ਦਾ ਥੋੜ੍ਹਾ ਜਿਹਾ ਸੋਸ਼ਲ ਵੈਲਫੇਅਰ ਵੱਲ ਨੂੰ ਧਿਆਨ ਹੋਵੇ, ਅਸੀਂ ਉਹਨਾਂ ਨੂੰ ਮੈਂਬਰਸ ਬਣਾਉਂਦੇ ਹਾਂ ਲੋਕ ਅਦਾਲਤ ਦਾ। ਸੋ ਇੱਕ ਬੈਂਚ ਦੇ ਵਿੱਚ ਇੱਕ ਜੱਜ ਤੋਂ ਇਲਾਵਾ ਦੋ ਮੈਂਬਰਸ ਹੁੰਦੇ ਨੇ ਲੋਕ ਅਦਾਲਤ ਦੇ। ਸੋ ਸਾਰੇ ਇਕੱਠੇ ਮਿਲ ਕੇ ਪਾਰਟੀਆਂ ਨੂੰ ਸਮਝਾ ਕੇ ਤੇ ਉਹਨਾਂ ਨੂੰ ਇੱਕ ਫੈਸਲੇ ਦੀ ਟੇਬਲ ਤੇ ਲੈ ਕੇ।
ਜ਼ਿਆਦਾਤਰ ਇਹਦੇ ਵਿੱਚ ਸਮਝੌਤੇ ਦੀ ਗੁੰਜਾਇਸ਼ ਹੀ ਹੁੰਦੀ ਹੈ।
ਹਾਂਜੀ, ਅ, ਦੇਖੋ, ਲੋਕ ਅਦਾਲਤ ਦੇ ਵਿੱਚ ਅਸੀਂ ਕੇਸਸ ਉਹ ਲੈਂਦੇ ਹਾਂ ਜਿਨ੍ਹਾਂ ਦੇ ਵਿੱਚ ਇੱਕ ਐਲੀਮੈਂਟ ਆਫ ਸੈਟਲਮੈਂਟ ਹੁੰਦਾ ਹੈ। ਸੋ ਸਾਡੀਆਂ ਕੋਰਟਸ ਨੇ ਪਹਿਲਾਂ ਇਹ ਐਫਰਟਸ ਕੀਤੇ ਹੁੰਦੇ ਆ, ਲੋਕਾਂ ਨੂੰ ਸਮਝਾਇਆ ਹੁੰਦਾ, ਜਿਨ੍ਹਾਂ ਦੇ ਵਿੱਚ ਇੱਕ ਐਲੀਮੈਂਟ, ਮਤਲਬ ਕਿ ਸਮਝ ਲਓ ਕਿ ਥੋੜ੍ਹਾ ਜਿਹਾ ਪਾਰਟੀਆਂ ਨੂੰ ਅੰਦਰੋਂ ਦੀ ਝੁਕਾਓ ਹੁੰਦਾ ਹੈ। ਅਦਰਵਾਈਜ਼ ਜਿਹੜੇ ਹੌਟਲੀ ਕੰਟੈਸਟਡ ਨੇ, ਜਿੱਥੇ ਪਾਰਟੀਆਂ ਨੇ ਬਿਲਕੁਲ ਹੀ ਕੋਈ ਮਨ ਨਹੀਂ ਬਣਾਇਆ ਹੋਇਆ, ਉਹਨਾਂ ਨੂੰ ਫਿਰ ਲੋਕ ਅਦਾਲਤ 'ਚ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਸਾਡੀਆਂ ਕੋਰਟਸ ਜਿਹੜੀਆਂ ਨੇ, ਲੋਕ ਅਦਾਲਤ 'ਚ ਫੈਸ ਕੇਸਸ ਟੇਕ ਅਪ ਕਰਨ ਤੋਂ ਪਹਿਲਾਂ ਕਾਫੀ ਸਿਟਿੰਗਸ ਦੇ ਦੇ ਕੇ, ਕਾਫੀ ਸਿਟਿੰਗਸ ਦੇ ਦੇ ਕੇ, ਸੋ ਕਿਸੇ 'ਚ ਦਸ ਸਿਟਿੰਗਸ, ਕਿਸੇ 'ਚ ਪੰਦਰਾਂ ਸਿਟਿੰਗਸ, ਬਹੁਤ ਲੋਕਾਂ ਨੂੰ ਸਮਝਾ ਸਮਝਾ ਕੇ, ਸਮਝਾ ਸਮਝਾ ਕੇ, ਕਾਫੀ ਐਫਰਟਸ ਕਰਕੇ ਫਿਰ ਉਹ ਉਸ ਫਾਈਨਲ ਸਟੇਜ ਤੇ ਆਉਂਦੇ। ਸੋ ਲੋਕ ਅਦਾਲਤ ਦੇ ਵਿੱਚ ਵੀ ਪ- ਬਹੁਤ ਐਫਰਟ ਕਰਨਾ ਪੈਂਦਾ ਕੋਰਟ ਨੂੰ ਵੀ, ਪਾਰਟੀਆਂ ਨੂੰ, ਤਾਂ ਕਿ ਉਹਨਾਂ ਤੇ ਉਹ ਸੈਂਸ, ਗੁੱਡ ਸੈਂਸ ਪ੍ਰੀਵੇਲ ਕਰੇ ਅਲਟੀਮੇਟਲੀ। ਉਹਨਾਂ ਨੂੰ ਇੱਕ ਲੜਾਕੂ ਵਾਲੇ ਮੋਡ ਤੋਂ ਇੱਕ ਸ਼ਾਂਤੀਪੂਰਵਕ ਵਾਲੇ ਮੋਡ ਦੇ ਵਿੱਚ ਲੈ ਕੇ ਆਉਣਾ ਬਿਲਕੁਲ ਹੀ ਇੱਕ ਨਵਾਂ ਰੂਪ ਧਾਰਨ ਕਰਾਉਣ ਵਾਲੀ ਗੱਲ ਹੁੰਦੀ। ਸੋ ਇਹ ਨਹੀਂ ਹੈ ਕਿ ਕੋਰਟਸ ਕੋਈ ਆਪਣਾ ਕੰਮ ਆਪਣੇ ਐਫਰਟਸ ਤੋਂ ਬਚਣ ਦੇ ਲਈ ਲੋਕ ਅਦਾਲਤ 'ਚ ਅਸੀਂ ਲੋਕਾਂ ਨੂੰ ਕਹਿੰਦੇ ਕਿ ਆਓ ਤੁਸੀਂ ਸ਼ਾ- ਇਹ ਨਹੀਂ ਕਿ ਅਸੀਂ ਫੈਸਲੇ ਨਹੀਂ ਕਰ ਸਕਦੇ। ਕੋਰਟ ਨੇ ਤਾਂ ਫੈਸਲਾ ਕਰ ਹੀ ਦੇਣਾ ਮੈਰਿਟਸ ਦੇ ਉੱਪਰ। ਕੋਰਟ ਨੂੰ ਤਾਂ ਕੋਰਟ ਕੋਰਟ ਤਾਂ ਟ੍ਰੇਨਡ ਹੈ, ਜੱਜ ਤਾਂ ਟ੍ਰੇਨਡ ਹੈ। ਇਹਦੇ ਵਿੱਚ ਤਾਂ ਜ਼ਿਆਦਾ ਕੋਰਟਸ ਨੂੰ ਕਈ ਵਾਰੀ ਜੱਜਮੈਂਟ ਲਿਖਾਉਣ ਤੋਂ ਵੀ ਜ਼ਿਆਦਾ ਐਫਰਟ ਕਰਨੀ ਪੈਂਦੀ ਹੈ ਲੋਕਾਂ ਨੂੰ ਉਸ ਮੋਡ ਦੇ ਵਿੱਚ ਲੈ ਕੇ ਆਉਣ ਲਈ।
प्रॉपर्टी बेचने और खरीदने के लिए संपर्क करें फेयर डील प्रॉपर्टीज।